ਜੀ ਕੀ ਹਾਲ ਹੈ ਮਿੱਤਰੋ? ਅੱਜ ਤੁਹਾਡੇ ਲਈ ਲੈ ਕੇ ਆਇਆ ਨਵੀਂ ਵੀਡੀਓ ਤੇ ਤੁਹਾਡਾ ਬਹੁਤ ਬਹੁਤ ਪਹਿਲਾਂ ਤਾਂ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਇੰਨਾ ਪਿਆਰ ਦਿੱਤਾ ਇਸ ਨਿਮਾਣੇ ਨੂੰ। ਮੈਨੂੰ ਇੰਨੀ ਉਮੀਦ ਨਹੀਂ ਸੀਗੀ ਕਿ ਮੈਨੂੰ ਮਿਲੂਗਾ ਇੰਨਾ ਪਿਆਰ। ਚਲੋ ਮੈਨੂੰ ਤਾਂ ਵਿਊ ਆ ਗਏ ਚਾਰ, ਮੈਂ ਤਾਂ ਹੁਣ ਗਿਆ ਚੰਬਲ, ਠੀਕ ਹੈ ਨਾ? ਆਪਣੇ ਪੰਦਰਾਂ ਹਜ਼ਾਰ ਹੋ ਗਏ ਸਬਸਕ੍ਰਾਈਬਰ ਤੇ ਸਾਰਿਆਂ ਦਾ ਦਿਲੋਂ ਧੰਨਵਾਦ। ਅੱਜ ਆਪਾਂ ਨਵਾਂ ਲੈ ਕੇ ਆਏ ਸੱਪ ਤੇ ਅੱਜ ਫੇਰ ਮਾਰਾਂਗੇ ਨਵੇਂ ਤੋਂ ਨਵਾਂ ਗੱਪ। ਅੱਜ ਆਪਾਂ ਗੱਲ ਕਰਾਂਗੇ ਮੈਡ ਪੱਦੂ ਦੀ।
ਲਾੜਿਆ ਸਾਰੇ ਸ਼ੌਕ ਪੁਗਾ ਦਿੰਦਾ, ਮੰਗਣ ਤੋਂ ਹੀ ਪਹਿਲਾਂ ਜੱਟ ਲਿਆ ਦਿੰਦਾ।
ਕਹਿੰਦਾ ਤੂੰ ਤਾਂ ਅੜਿਆ ਸਾਰੇ ਸੌਂਕ ਪੁਗਾ ਦਿੰਦਾ, ਉਹ ਚੰਦਰਿਆ ਜੀ ਆਹ ਲੱਛਣ ਕਰਨੇ ਸੀ ਤੂੰ ਦਾੜੀ ਤਾਂ ਕਟਾ ਦਿੰਦਾ। ਉਹ ਕਿਸੇ ਪਾਸੇ ਤਾਂ ਹੋ ਜਾ, ਜਾਂ ਤਾਂ ਤੂੰ ਬੰਦਾ ਬਣ ਜਾ ਜਾਂ ਤੂੰ ਕੁੜੀ ਬਣ ਜਾ। ਉੱਤੋਂ ਉੱਤੋਂ ਤੂੰ ਐਡੀ ਐਡੀ ਦਾੜੀ ਰੱਖੀ ਬੈਠਾ, ਉੱਤੋਂ ਤੂੰ ਲਿਪਸਟਿਕ ਲਾਈ ਬੈਠਾ, ਤੇ ਮੈਂ ਕਹਣਾ ਤੈਨੂੰ ਮੈਡ ਪੱਦੂ ਕਹਾਂਗੇ ਅਸੀਂ, ਮੈਡ ਪੱਦੂ।
बात तो सही है।
ਠੀਕ ਆ, ਜਿਹੜੇ ਸੰਧੂ ਗੋਤ ਵਾਲੇ ਨੇ ਉਹ ਤਾਂ ਕਹਿੰਦੇ ਹੋਣਗੇ ਇਹਨੇ ਤਾਂ ਸੰਧੂ ਗੋਤ ਦੀ ਥੂ ਥੂ ਕਰਾਈ ਪਈ ਆ, ਤੇਰੇ ਕਰਕੇ ਉਹ ਸੰਧੂ ਗੋਤ ਨਹੀਂ ਪਿੱਛੇ ਲਾਉਂਦੇ ਹੋਣੇ। ਉਹ ਤੂੰ ਕਿੰਨਾ ਜਲੂਸ ਕੱਢਦਾ, ਮੈਂ ਤਾਂ ਹੈਰਾਨ ਆ। ਇੱਕ ਤਾਂ ਮੋਦੀ ਵਰਗੇ ਨੇ ਤੰਗ ਕਰਿਆ ਪਿਆ, ਇੱਕ ਇਹੋ ਜਿਹੇ ਪਦਾਰਥ ਬਹੁਤ ਆ ਗਏ ਆ, ਸਲੇਡੇ ਜਿਹੇ ਬਹੁਤ ਆ ਗਏ ਪੰਜਾਬ 'ਚ, ਜਿਹੜਾ ਇੰਸਟਾਗ੍ਰਾਮ ਤੇ ਦੇਖੂਗਾ ਹਾਈ ਗਾਇਸ। ਓਏ ਇਹ ਪਨੀਰੀ ਆਉਂਦੀ ਕਿੱਥੋਂ ਐ? ਓਏ ਆਉਂਦੀ ਕਿੱਥੋਂ ਐ ਇਹ ਪਨੀਰੀ? ਮੈਨੂੰ ਐ ਨਹੀਂ ਸਮਝ ਲੱਗਦੀ।
ਦੌਲਤਾਂ ਬੇਗਾਨੀਆਂ ਵੇ ਸਾਡਾ ਕਾਹਦਾ ਜ਼ੋਰ ਬਾਬਲਾ।
ਧੀਆਂ ਹੁੰਦੀਆਂ ਨੇ ਦੌਲਤਾਂ ਬਗਾਨੀਆਂ, ਸਾਡਾ ਕਾਹਦਾ ਜ਼ੋਰ ਬਾਬਲਾ। ਬੇ ਬਾਬਲਾ, ਬੇ ਬੇ ਬਾਬਲਾ, ਤੈਨੂੰ ਅਸੀਂ ਧੀ ਕਹੀਏ ਕਿ ਤੈਨੂੰ ਤੈਨੂੰ ਮੁੰਡਾ ਕਹੀਏ ਕਿ ਧੀ ਕਹੀਏ? ਨਾਲੇ ਕੁੜੀ ਆਪਦੇ ਪਿਓ ਨੂੰ ਐ ਐ ਕਹੂਗੀ ਵੀ ਐ ਪਾਸੇ ਮਾਰ ਮਾਰ, ਬੇ ਬਾਬਲਾ, ਬੇ ਬਾਬਲਾ, ਮੈਂ ਤਾਂ ਬਗਾਨੀ ਹੈਗੀ, ਜਿਵੇਂ ਤੂੰ ਜਲੂਸ ਕੱਢਣ ਲੱਗਿਆ ਪਿਆ। ਓਏ ਹੱਦ ਹੋ ਗਈ ਯਾਰ ਤੇਰੀ।
ਲੋਕਾਂ ਦੋ ਦੋ ਯਾਰ ਬਣਾਏ, ਕਿਸੇ ਉੱਪ ਨਾ ਕੀਤੀ ਹਾਏ, ਅਸਾਂ ਇੱਕੋ ਯਾਰ ਬਣਾਇਆ ਤੇ ਰੌਲਾ ਪੈ ਗਿਆ।
ਲੋਕਾਂ ਦੋ ਦੋ ਯਾਰ ਬਣਾਏ ਤੇ ਅਸੀਂ ਇੱਕੋ ਯਾਰ ਬਣਾਇਆ, ਕਹਿੰਦਾ ਰੌਲਾ ਪੈ ਗਿਆ। ਉਹ ਸਾਲਾ ਕਿਹੜਾ ਅੰਨਾ ਇਹਦੇ ਨਾਲ ਫਸ ਗਿਆ? ਉਹ ਕਿਹੜੇ ਅੰਨੇ ਨੇ ਇਹਨੂੰ ਫਸਾ ਲਿਆ ਕਿ ਇਹਨੇ ਉਹਨੂੰ ਫਸਾ ਲਿਆ? ਹਾਏ ਓਏ, ਉਹ ਸ਼ੁਕਰ ਆ ਰੱਬਾ ਓਏ, ਇਹ ਸਾਡੇ ਘਰਾਂ ਕੋਲ ਨਹੀਂ ਰਹਿੰਦਾ ਓਏ, ਨਹੀਂ ਤਾਂ ਮਾੜੇ ਮੋਟੇ ਸਾਈਡ ਇਫੈਕਟ ਆਲੇ ਦੁਆਲੇ ਘਰਾਂ 'ਚ ਵੀ ਫੈਲ ਜਾਂਦੇ ਇਹਦੇ ਤਾਂ।
ਰੱਬ ਨੇ ਬਣਾਇਆ ਮੈਨੂੰ ਵਿਹਲੇ ਬੈਠ ਕੇ,
ਕੋਈ ਸ਼ੱਕ ਨਾ।
ਰੱਬ ਨੇ ਬਣਾਇਆ ਮੈਨੂੰ ਵਿਹਲੇ ਬੈਠ ਕੇ। ਹਾਏ ਰੱਬਾ ਓਏ, ਉਹ ਤੈਂ ਬਣਾਇਆ ਇਹਨੂੰ ਓਏ।
ਨੀ ਰਹੀ ਮਤ ਨਾ।
ਤੈਂ ਆਹ ਕੁਛ ਕਰਨ ਨੂੰ ਤਾਂ ਨਹੀਂ ਕਿਹਾ ਸੀ ਇਹਨੂੰ, ਹੈਂ? ਇਹ ਆਪ ਹੀ ਕਰਨ ਲੱਗਿਆ, ਇਹ ਜਲੂਸ ਆਪ ਕੱਢਦਾ ਨਾ ਇਹ। ਤੈਂ ਇਹ ਤਾਂ ਨਹੀਂ ਕਿਹਾ ਸੀ ਵੀ ਐ ਲੋਰਾਂ ਜਿਹੇ ਪਾ ਕੇ ਚਿੱਤੜ ਮਾਰ?
नहीं।
ਅੱਛਾ ਅੱਛਾ ਅੱਛਾ, ਰੱਬ ਨੇ ਤੈਨੂੰ ਸਿੱਧਾ ਹੀ ਭੇਜਿਆ ਸੀ, ਇਹ ਤੇਰੇ ਕੰਮ ਨੇ। ਤੈਨੂੰ ਪੱਟ ਲਿਆ, ਲਾਈਕਾਂ ਫੋਲੋਆਂ ਨੇ ਪੱਟ ਲਿਆ।
बात तो सही है।
ਕਦੇ ਕਦੇ ਜੀ ਕਰਦਾ ਵੀ ਅੱਖਾਂ ਦਾਨ ਕਰਦਾ, ਅੱਖਾਂ ਦਾਨ ਕਰਦਾ, ਜੋ ਤੁਹਾਡੇ ਵਰਗੇ ਨੇ ਵੀਡੀਓ ਮੂਹਰੇ ਆ ਜਾਂਦੀਆਂ ਨੇ। ਉਹ ਕਹਿਣਗੇ ਸਾਨੂੰ ਮਾੜਾ ਨਾ ਬੋਲੋ ਜੀ, ਮਾੜਾ ਨਾ ਬੋਲੋ। ਉਹ ਤੁਸੀਂ ਜਲੂਸ ਕੱਟ ਕੱਢਦੇ ਹੋ।
ਕਹਿੰਦਾ ਇੰਨੇ ਸੋਹਣੇ ਤਾਂ ਰੱਬ ਨੇ ਬਣਾਏ ਨਹੀਂ।
वाह क्या सीन है।
ऐसे में बड़ा सख्त लौंडा हूँ, लेकिन यार यहाँ मैं पिघल गया।
ਕਾਹਦੀ ਗੱਲ ਕਰਦਾ ਤੂੰ ਵੀ ਰੱਬ ਨੇ ਇੰਨੇ ਸੋਹਣੇ ਤਾਂ ਬਣਾਏ ਨਹੀਂ? ਹੁਣ ਤੂੰ ਵੀਡੀਓ 'ਚ ਕੀ ਦਿਖਾਉਣਾ ਦੱਸ ਦੇ ਮੈਨੂੰ, ਦੱਸ ਦੇ ਤੂੰ ਮੈਨੂੰ। ਉਹ ਤੇਰੀ ਮਸਮੁੰਡੇ ਜੇ ਦੀ, ਉਹ ਤੇਰੀ ਦੀ, ਉਹ ਤੂੰ ਜਲੂਸ ਕੱਢਿਆ ਪਿਆ ਇੰਸਟਾਗ੍ਰਾਮ ਤੇ ਓਏ।
ਪਰ ਇੰਨੇ ਕੁ ਜੋਗੇ ਤਾਂ ਬਣਾਏ ਆ ਕਿ ਕੇਰਾਂ ਜਿਹੜਾ ਦੇਖਦਾ ਤਾਂ ਮੁੜ ਕੇ ਜ਼ਰੂਰ ਦੇਖਦਾ।
ਇਹੋ ਜਿਹੇ ਹੋਰ ਵੀ ਨੇ ਤਿੰਨ ਚਾਰ ਭੈਣ ਨਾਲ ਸਲੇਡੇ ਜੇ। ਹੁਣ ਤੂੰ ਕਾਹਦੀ ਗੱਲ ਕਰਦਾ ਵੀ ਕੇਰਾ ਬੰਦਾ ਮੁੜ ਕੇ ਤਾਂ ਦੇਖਦਾ? ਉਹ ਰੱਬ ਦਾ ਵਾਸਤਾ ਤੁਸੀਂ ਨਾ ਗੰਦ ਪਾਓ, ਨਾ ਗੰਦ ਪਾਓ। ਉਹ ਹੁੰਦਾ ਚੱਲ ਬੰਦੇ ਦੇ ਵਿੱਚ ਭਾਈ ਕੀੜਾ ਹੁੰਦਾ ਕਿਸੇ ਚੀਜ਼ ਦਾ, ਪਰ ਇੰਨਾ ਤਾਂ ਨਹੀਂ ਹੁੰਦਾ ਵੀ ਜਲੂਸ ਕੱਢੀ ਜਾਓ। ਹੁਣ ਤੁਸੀਂ ਦੇਖ ਲਓ, ਇਹ ਜਾਣ ਬੁੱਝ ਕੇ ਇਹੋ ਜਿਹੀਆਂ ਵੀਡੀਓ ਬਣਾਉਂਦਾ। ਕਹਿੰਦਾ ਰੱਬ ਨੇ ਇੰਨੇ ਸੋਹਣੇ ਤਾਂ ਬਣਾਏ ਨਹੀਂ। ਕਾਹਦੀ ਗੱਲ ਕਰਦਾ ਤੂੰ? ਮੂੰਹ ਤਾਂ ਦਿਖਾ ਨਹੀਂ ਰਿਹਾ, ਸਭ ਲੋਕਾਂ ਨੂੰ ਪਤਾ ਵੀ ਕੀ ਦਿਖਾ ਰਿਹਾ ਹੁਣ ਤੂੰ। ਮੁੜ ਕੇ ਤਾਂ ਆਪ ਹੀ ਦੇਖੂ ਬੰਦਾ ਵੀ ਆਹ ਸਾਲਾ ਲਵਾਉਂਦੂ ਕੀ ਲੰਘ ਗਿਆ ਸਾਲਾ ਜਨੌਰ ਜਿਹਾ।
ਸਾਡੇ ਸ਼ੁਰੂ ਨੇ ਵਿਆਹ ਦੀਆਂ ਤਿਆਰੀਆਂ, ਤੂੰ ਵੀ ਸਿਰ ਤੇ ਲੈ ਵੇਖ ਫੁਲਕਾਰੀਆਂ।
ਸਾਡੇ ਸੁਰੂ ਨੇ ਵਿਆਹ ਦੀਆਂ ਤਿਆਰੀਆਂ ਹੈ। ਇਹਨੇ ਮੁੰਡਾ ਲੱਭਿਆ ਹੋਊ ਕਿ ਕੁੜੀ ਹੈ? ਹੈ ਮੁੰਡਾ ਨਹੀਂ ਕੁੜੀ, ਮੁੰਡਾ ਨਾ ਕੁੜੀ। ਉਹ ਪਹਿਲਾਂ ਤੂੰ ਆਪ ਤਾਂ ਬੰਦਾ ਬਣ ਜਾ। ਉਹ ਵੀਰੇ ਤੂੰ ਜੋ ਕੁਝ ਬਣਨਾ ਨਾ ਇੱਕ ਪਾਸਾ ਕਰ ਲੈ, ਜਾਂ ਤਾਂ ਤੂੰ ਬੰਦਾ ਬਣ ਜਾ ਜਾਂ ਤੂੰ ਬੁੜੀ ਬਣ ਜਾ, ਠੀਕ ਆ ਨਾ? ਬੁੜੀ ਨਹੀਂ ਸੱਚ, ਕੁੜੀ ਕੁੜੀ ਬਣ ਜਾ। ਜਿਹੜਾ ਤੂੰ ਜ਼ੋਰ ਲਾ ਰਿਹਾ ਅਕਸਰ, ਉਹ ਤੇਰੇ ਤੇ ਕੁੜੀਆਂ ਵਾਲੇ ਪੋਜ ਨਹੀਂ ਜੱਚਦੇ। ਤੂੰ ਨਾ ਇਹ ਚੱਜ ਕਰਿਆ ਕਰ, ਤੂੰ ਨਾ ਜਲੂਸ ਕੱਢ। ਮੰਨਣੀ ਤਾਂ ਸਾਡੀ ਤੂੰ ਹੈ ਨਹੀਂ, ਠੀਕ ਆ? ਜਾਂ ਤੂੰ ਦਾੜੀ ਰੱਖ ਲੈ, ਠੀਕ ਆ ਨਾ, ਮੇਰੀ ਗੱਲ ਮੰਨ, ਜਾਂ ਤੂੰ ਸੁਰਖੀ ਲਾ ਲਿਆ ਕਰ, ਦਾੜੀ ਕਟਾ ਦੇ, ਇੱਕ ਪਾਸਾ ਤਾਂ ਕਰ ਲੈ। ਉਹ ਕਿਸੇ ਪਾਸੇ ਤਾਂ ਹੋ ਜਾ। ਉਹ ਤੂੰ ਦੂਜੇ ਨੂੰ ਕਹੀ ਤੈਨੂੰ ਬੰਦਾ ਮੈਂ ਬਣਾ ਦੂੰਗੀ। ਓਏ ਹਜੇ ਤੇਰਾ ਆਪਦਾ ਹੀ ਨਹੀਂ ਡਿਕਲੇਅਰ ਹੋਇਆ ਵੀ ਤੂੰ ਬੰਦਾ ਇੱਕ ਕੁੜੀ ਐ।
ਮੈਂ ਤਾਂ ਵੈਸੇ ਹੀ ਪੁੱਛ ਲਿਆ, ਸੁਣੋ ਜੀ, ਦੇਖੋ ਕਾਹਦਾ ਪਰਦਾ ਵੇ, ਦੇ ਪਰਮਿਸ਼ਨ ਤੂੰ ਚਿੱਤ ਜੀਨ ਪਾਉਣ ਨੂੰ ਕਰਦਾ।
ਜੱਟਾ ਦੇ ਪਰਮਿਸ਼ਨ ਤੂੰ ਚਿੱਤ ਜੀਨ ਪਾਉਣ ਨੂੰ ਕਰਦਾ ਓਏ। ਉਹ ਮੇਰੀ ਮੈਂ ਤੈਨੂੰ ਨਾ ਬੋਰੀ ਚ ਪਾ ਕੇ, ਜੇ ਮੈਨੂੰ ਪਰਮਿਸ਼ਨ ਹੋਵੇ ਨਾ, ਤੈਨੂੰ ਬੋਰੀ ਚ ਪਾ ਕੇ ਵਧੀਆ ਤਰੀਕੇ ਨਾਲ ਗੱਟ ਬੰਨ ਕੇ ਨਾ ਤੈਨੂੰ ਬਾਰਡਰੋਂ ਪਾਰ ਸੁੱਟਿਆ ਮੈਂ। ਉਹ ਜੱਟਾ ਦੇ ਪਰਮਿਸ਼ਨ, ਉਹ ਤੇਰੇ ਜੀਨ ਹੀ ਪਾਈ ਆ, ਆ ਹੋਰ ਤੇਰੇ ਘੱਗਰੀ ਪਾਈ ਹੋਈ ਆ।
ਤੁਹਾਡੇ ਪੱਕੇ ਆੜੀ ਦੀ ਘਰਵਾਲੀ ਪਾਉਂਦੀ।
ਰੀਸ ਕਿਹਦੀ ਕਰਨੀ ਹੈ? ਘਰ ਵਾਲੀ ਦੀ। ਉਹ ਤੂੰ ਤਾਂ ਬੰਦਾ ਓਏ, ਉਹ ਤੂੰ ਘਰ ਵਾਲੇ ਦੀ ਰੀਸ ਕਰ, ਉਹ ਤੂੰ ਘਰ ਵਾਲੀ ਦੀ ਰੀਸ ਕਰੀ ਜਾਂਦਾ ਉਹਦੀ ਦੀ। ਹਾਏ ਓਏ, ਉਹ ਕਿਹੜਾ ਜੱਟ ਫਸ ਗਿਆ ਇਹਦੇ ਨਾਲ? ਵਿਆਹ ਵੂ ਨਹੀਂ ਹੁੰਦਾ ਹੁਣ ਵਿਚਾਰੇ ਦਾ ਜਿਹੜਾ ਇਹਦੇ ਨਾਲ ਫਸ ਗਿਆ। ਪੈੜ ਫੁੱਦੂ, ਉਹ ਤੈਨੂੰ ਅਸੀਂ ਕੀ ਕਹੀਏ? ਆ ਤਾਂ ਹੁਣ ਤੂੰ ਜਾਣ ਬੁੱਝ ਕੇ ਕਰਦਾ ਹੈ, ਜਾਣ ਬੁੱਝ ਕੇ ਕਰਦਾ ਹੈ, ਫੇਰ ਕਹਿਣਗੇ ਮੇਰੀ ਪਰਸਨਲ ਲਾਈਫ ਹੈ। ਅੱਛਾ ਜੇ ਪਰਸਨਲ ਲਾਈਫ ਹੈ ਤਾਂ ਐ ਲੋਕਾਂ ਕਹਿੰਦੇ ਪਾਸੇ ਮਾਰ ਮਾਰ ਤੁਰੋ, ਹਨਾ? ਟੱਟੀ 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 ਟੱਟੀ। ਕਿੱਦਾਂ ਲੱਗੀ ਅੱਜ ਦੀ ਆਪਣੀ ਵੀਡੀਓ? ਸਾਰੇ ਜਣੇ ਲਾਈਕ ਕਮੈਂਟ ਸ਼ੇਅਰ ਕਰਿਓ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੈਂ ਨਾ ਗਲੇ ਦੀ ਆਵਾਜ਼ ਵੀ ਬਹਿ ਗਈ, ਇੰਨਾ ਜ਼ੋਰ ਲਾਦਾ ਮੈਡ ਪੱਦੂ ਤੇ। ਠੀਕ ਹੈ ਨਾ? ਇੱਦਾਂ ਹੀ ਪਿਆਰ ਬਣਾ ਕੇ ਰੱਖੋ, ਅੱਗੇ ਹੋਰ ਵੀ ਵੀਡੀਓ ਲੈ ਕੇ ਆਵਾਂਗੇ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। Love you.
ਸਾਡਾ ਕਾਹਦਾ
ਓਏ ਇਹਨੂੰ ਵਿਆਹ ਕੇ ਤੋਰ ਦੋ, ਇਹਨੂੰ ਵਿਆਹ ਕੇ ਤੋਰ ਦੋ, ਇਹਦੇ ਲੱਛਣ ਮਾੜੇ ਨੇ, ਇਹਦੇ ਲੱਛਣ ਮਾੜੇ ਨੇ, ਇਹਨੂੰ ਤੋਰ ਦੋ ਵਿਆਹ ਕੇ। ਤੋਰੀਏ ਕਿਹਦੇ ਨਾਲ? ਮੁੰਡੇ ਨਾਲ ਕਿ ਕੁੜੀ ਨਾਲ? ਤੈਨੂੰ ਮੈਡ ਪੱਦੂ ਕਹਾਂਗੇ ਅਸੀਂ, ਮੈਡ ਪੱਦੂ।